ਹੈਲੋ ਫਰੈਂਡਸ, ਕੀ ਹਾਲ ਚਾਲ ਹੈ? ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਇੱਥੇ ਸਵੇਰ ਦਾ ਟਾਈਮ ਸੀ। ਮੈਂ ਨਾ ਅੱਜ ਕੰਮ ਬਹੁਤ ਜਲਦੀ ਖਤਮ ਕਰ ਲਏ ਸੀ। 8 ਵਜੇ ਨੂੰ ਵਿਹਲੀ ਹੋ ਗਈ ਸੀ। ਮੈਂ ਬਾਹਰ ਜਾਣਾ ਸੀਗਾ ਹਨਾ, ਤੇ ਪਰ ਹੋਈ ਬਹੁਤ ਭੈੜੀ ਤੇ ਬਾਹਰ ਬਰਸਾਤ ਸ਼ੁਰੂ ਹੋ ਗਈ ਹਨਾ। ਫਿਰ ਇਸ ਤੋਂ ਬਾਅਦ ਮੈਂ ਇੰਨੀ ਸਲੋ ਪੈ ਗਈ ਹਨਾ ਵੀ ਹੁਣ ਨਹਾ ਕੇ ਆਈ ਸੀਗੀ, 10, 10:30 ਦਾ ਟਾਈਮ ਹੋ ਗਿਆ ਹਨਾ। ਬਸ ਬਾਰਿਸ਼ ਇੰਨੀ ਵਰਨ ਲੱਗ ਗਈ ਵੀ ਬਾਰਿਸ਼ ਨੂੰ ਹੀ ਦੇਖਣ ਲੱਗ ਗਏ ਹਨਾ। ਫਿਰ ਰੁਕ ਗਈ, ਫਿਰ ਮੈਂ ਵਾਈਪਰ ਮਾਰਿਆ ਹਨਾ। ਬਹੁਤ ਮਤਲਬ ਕੰਮ ਵੱਧ ਜਾਂਦਾ ਹਨਾ ਮੀਂਹ ਦੇ ਨਾਲ। ਤੇ ਇਸ ਤੋਂ ਬਾਅਦ ਇੱਥੇ ਮੈਂ ਨਹਾ ਨੂੰ ਕੇ ਬੈਠੀ ਸੀਗੀ। ਮੈਨੂੰ ਨਾ ਇਹਦੇ ਨਾਲ ਦਾ ਮੁੰਡਾ ਪੜ੍ਹਦਾ, ਉਹਦੀ ਮਦਰ ਦਾ ਫੋਨ ਆਇਆ ਸੀਗਾ ਵੀ ਤੁਸੀਂ ਦੀਦੀ ਇਹਦੇ ਆਹ ਪ੍ਰੋਜੈਕਟ ਜੇ ਕਿਵੇਂ ਬਣਾ ਕੇ ਦਿੱਤੇ ਹੈਗੇ ਆ ਹਨਾ। ਐਕਟੀਵਿਟੀ ਜੀ ਸਿੰਪਲ ਸੀ ਵੈਸੇ ਇਸ ਵਾਰੀ ਤਾਂ। ਤੇ ਉਹ ਮੈਂ ਕਿਹਾ ਵੀ ਮੈਨੂੰ ਤਾਂ ਇਹਨੇ ਦੱਸਿਆ ਹੀ ਨਹੀਂ ਸੀਗਾ, ਇਹਦੇ ਤਾਂ ਦੋ ਰਹਿੰਦੇ ਆ, ਭੁੱਲ ਗਿਆ ਕਿਤੇ, ਐਡਾ ਭੁਲੱਕੜ ਆ ਹਨਾ। ਤੇ ਹੁਣ ਮੈਂ ਲੱਗੀ ਸੀ, ਮੈਂ ਕਿਹਾ ਚਲੋ ਜੇ ਬਣਾਉਣਾ ਹੀ ਆ ਥੋੜਾ ਵਧੀਆ ਬਣਾ ਦਿੰਨੀ ਹੈਗੀ। ਜਦੋਂ ਮੈਂ ਆਪ ਹੀ ਬਣਾਉਣਾ ਹੈਗਾ ਹਨਾ, ਤਾਂ ਪਿਕਚਰਾਂ ਕੱਟ ਕੇ ਬਣਾ ਦਿੰਨੀ ਆ। ਵੈਸੇ ਤਾਂ ਉਹ ਕਹਿੰਦੀ ਸੀ ਸਿੰਪਲ ਲਾਈਨਾਂ ਹੀ ਲਿਖਣੀਆਂ, ਜਮਾਂ ਸਿੰਪਲ ਹੈ, ਵੈਰੀ ਸਿੰਪਲ, ਵੀ ਉਹਨਾਂ ਨੂੰ ਡੈਕੋਰੇਟ ਜਿਹਾ ਕਰ ਦੇਣਾ ਕਲਰਫੁੱਲ ਤਰੀਕੇ ਦੇ ਨਾਲ ਹਨਾ। ਤੇ ਮੈਂ ਕਿਹਾ ਚਲੋ ਹਨਾ ਵੀ ਜਦੋਂ ਕਰਨਾ ਹੀ ਆ ਤਾਂ ਥੋੜਾ ਵਧੀਆ ਕਰ ਲੈਣੀ ਆ। ਮੈਂ ਪੁਰਾਣੀਆਂ ਬੁੱਕਸ ਚੱਕੀਆਂ ਤੇ ਉਹਦੇ ਵਿੱਚੋਂ ਕਟਿੰਗ ਕਰਨਾ ਸ਼ੁਰੂ ਕਰਤਾ ਹਨਾ, ਵੀ ਦੋ ਚਾਰ ਫੋਟੋ ਮਿਲ ਜਾਣਗੀਆਂ। ਪਰ ਕਈ ਵਾਰੀ ਸਿਊਟੇਬਲ ਫੋਟੋ ਵੀ ਨਹੀਂ ਮਿਲਦੀਆਂ ਹਨਾ, ਵੀ ਛੋਟੀਆਂ ਚਾਹੀਦੀਆਂ ਹੁੰਦੀਆਂ ਹੈਗੀਆਂ ਆਪਾਂ ਨੂੰ ਹਨਾ। ਪਹਿਲਾਂ ਤਾਂ ਇਹਦੀਆਂ ਮੈਂ ਬਹੁਤ ਬੁੱਕਸ ਰੱਖਦੀ ਹੁੰਦੀ ਸੀ ਸੰਭਾਲ ਕੇ, ਪਈਆਂ ਤਾਂ ਹੱਲੇ ਵੀ ਹੋਣਗੀਆਂ ਹਨਾ। ਵੀ ਪਹਿਲਾਂ ਬਹੁਤ ਐਕਟੀਵਿਟੀਆਂ ਹੁੰਦੀਆਂ ਸੀ ਪਿਕਚਰਾਂ ਲਾ ਲਾ ਕੇ ਕਰਨ ਵਾਲੀਆਂ, ਹੁਣ ਥੋੜ੍ਹੀਆਂ ਜਿਹੀਆਂ ਘੱਟ ਗਈਆਂ ਸੀਗੀਆਂ। ਤੇ ਕਈ ਵਾਰੀ ਬੁੱਕ ਦੇ ਵਿੱਚ ਹੀ ਹੁੰਦੀਆਂ ਹੈਗੀਆਂ ਵੀ ਇਹ ਐਕਟੀਵਿਟੀ ਬਣਾਓ ਹਨਾ, ਤੇ ਉਸ ਹਿਸਾਬ ਨਾਲ ਟੀਚਰ ਬਣਵਾ ਲੈਂਦੇ ਹੈਗੇ ਆ ਹਨਾ। ਤੇ ਦੇਖੋ ਇਹ ਕੰਮ ਹਨਾ ਮਾਤਾ ਨੂੰ ਹੀ ਕਰਨਾ ਪੈਂਦਾ, ਮਦਰਸ ਨੂੰ ਹੀ ਕਰਨਾ ਪੈਂਦਾ ਹੈਗਾ। ਨਾ ਤਾਂ ਫਾਦਰ ਹੱਥ ਲਾਉਂਦੇ ਆ ਤੇ ਨਾ ਬੱਚੇ ਖੁਦ ਕਰ ਸਕਦੇ ਹੈਗੇ ਆ ਹਨਾ। ਖੁਦ ਕਰਨਗੇ ਤਾਂ ਉਹ ਮਤਲਬ ਉਨੀ ਵਧੀਆ ਤਰੀਕੇ ਨਾਲ ਨਹੀਂ ਕਰਨਗੇ ਵੀ ਉਹ ਪੱਕੀਆਂ ਕਾਪੀਆਂ ਜਿਵੇਂ ਆਪਾਂ ਕਹਿੰਦੇ ਆ ਹਨਾ, ਇਹ ਅੱਜ ਕੱਲ੍ਹ ਫੇਅਰ ਨੋਟਬੁੱਕ FNB ਕਹਿ ਦਿੰਦੇ ਆ ਹਨਾ, ਵੀ ਉਹਨਾਂ ਤੇ ਲਾਉਣੀਆਂ ਹੁੰਦੀਆਂ ਹੈਗੀਆਂ ਤੇ ਫਿਰ ਉਹ ਵਧੀਆ ਨਹੀਂ ਲੱਗਦੀਆਂ ਹੈਗੀਆਂ ਹਨਾ। ਟੀਚਰ ਵੀ ਕਹਿ ਦਿੰਦੇ ਆ ਵੀ ਰੀਚੈਕ ਵਗੈਰਾ ਹੁੰਦੀਆਂ ਰਹਿੰਦੀਆਂ ਕਾਪੀਆਂ ਹਨਾ। ਕਦੇ ਕੋਆਰਡੀਨੇਟਰ ਕਰਦੇ ਆ, ਕਦੇ ਸੀਨੀਅਰ ਕਰਦੇ ਹੈਗੇ ਆ, ਤੇ ਕਦੇ ਬਾਹਰੋਂ ਵੀ ਇਹਨਾਂ ਦਾ ਮਤਲਬ ਸਟਾਫ ਆ ਕੇ ਕਰਨ ਲੱਗ ਜਾਂਦਾ। ਇਹਨਾਂ ਦੇ ਚਾਰ ਪੰਜ ਸਕੂਲ ਆ ਜਿਵੇਂ, ਤੇ ਉਧਰਲੇ ਸਟਾਫ ਇੱਧਰ ਭੇਜ ਦਿੰਦੇ ਹੈਗੇ ਰੀਚੈਕ ਲਈ। ਥੋੜਾ ਜਿਹਾ ਇਹ ਵੀ ਹੋ ਜਾਂਦੀ ਟੀਚਰ ਨੂੰ ਵੀ ਵਧੀਆ ਹੀ ਕੰਮ ਕੀਤਾ ਜਾਵੇ ਹਨਾ। ਤੇ ਬਸ ਸਿਰਦਰਦੀ ਆਪਦੀ ਬਣ ਜਾਂਦੀ ਹੈ। ਤੇ ਅੱਜ ਮੈਨੂੰ ਐਂ ਲੱਗ ਰਿਹਾ ਸੀਗਾ ਵੀ ਹੋਰ ਤਾਂ ਕੋਈ ਕੰਮ ਚੱਲਣਾ ਨਹੀਂ। ਪਹਿਲਾਂ ਮੇਰਾ ਇਰਾਦਾ ਸੀ ਦੇਖੋ ਵੀ ਸੂਟ ਕੱਟੂੰਗੀ ਹਨਾ, ਫਿਰ ਮੇਰੀ ਫਰੈਂਡ ਦਾ ਫੋਨ ਆਇਆ ਵੀ ਚਲੋ ਆਪਾਂ ਮਾਰਕੀਟ ਚ ਲੈ ਕੇ ਉਹ ਕੰਮ ਨਿਬੇੜੀਏ, ਉਹ ਵੀ ਕੈਂਸਲ ਹੋ ਗਿਆ। ਦੋ ਕੰਮ ਮੈਂ ਕੈਂਸਲ ਕੀਤੇ। ਸੂਟ ਮੈਂ ਤਾਂ ਨਹੀਂ ਕੱਟ ਰਹੀ ਵੀ ਇਹ ਜਗ੍ਹਾ ਜਿਹੜੀ ਸਿਗ ਸਿਗੀ ਜੀ ਹੋ ਜਾਂਦੀ ਹੈ ਥੱਲੇ ਹਨਾ, ਉੱਪਰ ਕੋਈ ਸਾਡੇ ਟੇਬਲ ਟੂਬਲ ਬਣਿਆ ਨਹੀਂਗਾ, ਥੱਲੇ ਬਹਿ ਕੇ ਕੱਟਣਾ ਪੈਂਦਾ ਹੈਗਾ ਸੂਟ ਹਨਾ। ਵੈਸੇ ਤਾਂ ਮੈਂ ਕਲੀਨਿੰਗ ਕਰਤੀ ਹੈ, ਪੋਚੇ ਪੋਚੇ ਲਾਤੇ, ਪਰ ਮੀਂਹ ਦੇ ਜਦੋਂ ਆਪਾਂ ਬਾਹਰੋਂ ਆਉਂਦੇ ਹਾਂ ਹਨਾ, ਚੱਪਲ ਪਾ ਕੇ ਮੀਂਹ ਵਾਲੇ ਪਾਣੀ ਦੇ ਛਿੱਟੇ ਛੁੱਟੇ ਆ ਜਾਂਦੇ ਜਿਵੇਂ, ਤੋ ਇਹ ਹੋ ਜਾਂਦਾ ਵੀ ਕਈ ਵਾਰੀ ਆਪਾਂ ਵਾਸ਼ ਨਹੀਂ ਕਰਦੇ ਸੀ ਕੇ ਹਨਾ, ਤੇ ਆਪਾਂ ਉਵੇਂ ਹੀ ਪਾਉਂਦੇ ਹਾਂ ਪਹਿਲੀ ਵਾਰੀ ਹਨਾ, ਤੇ ਉਹਦਾ ਕਰਕੇ ਵੀ ਦਿੱਕਤ ਆ ਜਾਂਦੀ। ਮੈਨੂੰ ਇਹ ਹੁੰਦਾ ਵੀ ਜਮਾਂ ਸਾਫ਼ ਹੋਵੇ ਫਰਸ਼ ਹਨਾ, ਥੱਲੇ ਹੀ ਕੱਟਣਾ ਪੈਂਦਾ ਮੈਨੂੰ ਸੂਟ ਹਨਾ, ਉੱਪਰ ਮੈਂ ਕੱਟ ਨਹੀਂ ਸਕਦੀ ਹੈਗੀ, ਕਿਉਂਕਿ ਨਾ ਤਾਂ ਉਹ ਸਾਡੇ ਫੱਟਾ ਜਿਹਾ ਬਣਿਆ ਹੈਗਾ ਤੇ ਨਾ ਕੋਈ ਉਵੇਂ ਦਾ ਹੈਗਾ ਸਰਫੇਸ ਹਨਾ। ਤੇ ਚਲੋ ਕੱਲ ਨੂੰ ਦੇਖਦੇ ਹਾਂ ਜਾਂ ਹਨਾ ਇੱਕ ਦੋ ਦਿਨ ਰੁਕ ਕੇ ਹਨਾ। ਹੁਣ ਤਾਂ ਜਦੋਂ ਸੈਕ ਸੀਗਾ ਜਾਂ ਖਤਮ ਹੋ ਗਿਆ, ਸਾਡੇ ਮੀਂਹ ਦੀ ਬਹੁਤ ਦਿੱਕਤ ਆਉਂਦੀ ਹੈ, ਤੇ ਜਦੋਂ ਇਹ ਖਤਮ ਹੋ ਗਿਆ ਉਦੋਂ ਹੀ ਮਤਲਬ ਫਿਰ ਕੱਟਿਆ ਕੁੱਟਿਆ ਜਾਊਗਾ ਹਨਾ। ਬਾਕੀ ਇਹਨਾਂ ਕੰਮਾਂ 'ਚ ਤਾਂ ਮੈਂ ਆਲਸੀ ਬਹੁਤ ਆ ਹਨਾ, ਵੀ ਕੱਟ ਲਿਆ ਤਾਂ 2 ਦਿਨ ਸੀਤਾ ਨਹੀਂ ਆਉਣਾ, ਨਾਲੇ ਉਹ ਇਕੱਲਾ ਕਮੀਜ਼ ਹੈ। ਮੈਂ ਡਿਜ਼ਾਈਨਿੰਗ ਵਗੈਰਾ ਸਾਰਾ ਕੁਛ ਕੱਢੀ ਬੈਠੀ ਹਾਂ ਵੀ ਇਹ ਇਸ ਤਰੀਕੇ ਨਾਲ ਕਰਨਾ, ਇਸ ਤਰੀਕੇ ਨਾਲ ਕਰਨਾ। ਪਹਿਲਾਂ ਵਾਲੇ ਵੀ ਮੈਂ ਤੁਹਾਨੂੰ ਦਿਖਾਉਂਗੀ ਕਿਹੜੇ ਕਿਹੜੇ ਮੈਂ ਆਪ ਸੀ ਲਏ ਹੈਗੇ ਆ ਤੇ ਕੀ ਮੈਂ ਉਹਨਾਂ 'ਤੇ ਡਿਜ਼ਾਈਨਿੰਗ ਕੀਤੀ ਹੈਗੀ ਹੈ। ਤੇ ਉਹ ਵੀ ਟਾਈਮ ਸੀ ਜਦੋਂ ਮੈਂ ਬਹੁਤ ਸਾਰੀ ਡਿਜ਼ਾਈਨਿੰਗ ਕਰਦੀ ਹੁੰਦੀ ਸੀ ਹਨਾ, ਵੀ ਡਿਫਰੈਂਟ ਡਿਜ਼ਾਈਨਿੰਗ। ਉਦੋਂ ਤਾਂ ਕੋਈ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ, 10 ਸਾਲ ਪਹਿਲਾਂ ਵੀ ਕੋਈ ਐਡਾ ਨਹੀਂ ਹੁੰਦਾ ਸੀਗਾ, ਬਸ ਇੱਕ ਗੂਗਲ 'ਤੇ ਸਰਚ ਕਰਦੇ ਸੀਗੇ ਤੇ ਜਾਂ YouTube ਵੀ ਵੈਸੇ ਸਾਰਿਆਂ ਨੂੰ ਨਹੀਂ ਪਤਾ ਹੁੰਦੀ ਸੀਗੀ YouTube ਬਾਰੇ, ਤੇ ਉਹ ਕਿਸੇ ਕਿਸੇ ਨੂੰ ਹੀ ਹੁੰਦਾ ਸੀ।
ਇਹ ਬਣਾਇਆ ਹੈਗਾ ਆਪਾਂ ਐਕਟੀਵਿਟੀ ਪ੍ਰੋਜੈਕਟ, ਇਹ ਪਾਣੀ ਤੇ ਬਣਾਇਆ ਤਾਂ ਬਣਾਉਣਾ ਸਿੰਪਲ ਹੀ ਸੀ। ਤੇ ਮੈਂ ਚਲੋ ਥੋੜਾ ਡੈਕੋਰੇਟ ਕਰਤਾ ਤੇ ਪਿਕਚਰਾਂ ਲਾਤੀਆਂ ਹੈਗੀਆਂ। ਤੇ ਚਲੋ ਬੱਚੇ ਨੂੰ ਐ ਹੁੰਦਾ ਵੀ ਸਟਾਰ ਸਟੂਰ ਮਿਲ ਜਾਣਗੇ ਹਨਾ ਇੰਨੇ ਨਾਲ, ਪਰ ਐਡੇ ਛੋਟੇ ਬੱਚੇ ਵੀ ਖੁਦ ਨਹੀਂ ਉਹ ਇਹੋ ਜਿਹਾ ਕੁਛ ਕਰ ਸਕਦੇ, ਜਿਵੇਂ ਐਡੇ ਐਡੇ ਵੱਡੇ ਚਾਰਟ ਦੇ ਦਿੰਦੇ ਆ ਹਨਾ, ਮਾਡਲ ਜਿਹੇ ਬਣਾਉਣੇ ਦੇ ਦਿੰਦੇ ਹੈਗੇ ਆ, ਵੀ ਬੱਚੇ ਛੋਟੇ ਅਕਸਰ ਪੇਰੈਂਟਸ ਨੂੰ ਹੀ ਕਰਨਾ ਪੈਂਦਾ ਹੈਗਾ ਸਾਰਾ ਕੁਛ।
1 ਵਜੇ ਡਰਾਈਵਰਾਂ ਨੇ ਛੁੱਟੀ ਲੈ ਲਈ ਹੈ। ਦੇਖੋ ਸਾਡੇ ਇੰਨੀ ਪ੍ਰੋਬਲਮ ਹੋ ਜਾਂਦੀ ਹੈ ਜਦੋਂ ਮਤਲਬ ਮੀਂਹ ਪੈਂਦਾ ਹੈਗਾ ਤਾਂ ਸਾਰੇ ਘਰਾਂ ਨੇ ਨਾ ਆਹ ਜੁਗਾੜ ਲਾਏ ਹੋਏ ਆ, ਤਵੀਆਂ ਜਿਹੀਆਂ ਬਣਾ ਕੇ, ਕਿਸੇ ਨੇ ਲੱਕੜ ਦਾ, ਜੇ ਇਹਨਾਂ ਨੇ ਤਾਂ ਲਾਇਆ ਹੀ ਨਹੀਂਗਾ। ਉਹ ਦੇਖੋ ਇਹਨਾਂ ਦੇ ਵੀ ਇੱਥੇ ਫਸਾਉਂਦੇ ਆ, ਲੱਕੜ ਵਾਲਾ ਬਣਾਇਆ ਹੋਇਆ ਇਹਨਾਂ ਦੇ ਸਭ ਦੇ ਐਵੇਂ ਆ, ਕਿਉਂਕਿ ਘਰਾਂ ਦੇ ਵਿੱਚ ਐਵੇਂ ਪਾਣੀ ਚਲਾ ਜਾਂਦਾ, ਬਾਹਰੋਂ ਆ ਕੇ ਪਾਣੀ ਬਹੁਤ ਜ਼ਿਆਦਾ ਪਾਣੀ ਆ ਅੱਜ ਤਾਂ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਹੈ। ਬੱਚੇ ਹੁਣ ਆ ਗਏ ਆ ਸਕੂਲੋਂ, ਉਹਨਾਂ ਨੇ ਛੁੱਟੀ ਛੇਤੀ ਕਰਤੀ ਹੈ, ਛੁੱਟੀ 1 ਵਜੇ ਕਰਾ ਲਈ ਡਰਾਈਵਰਾਂ ਨੇ। ਅੱਜ ਤਾਂ ਬਾਹਲਾ ਹੀ ਪਾਣੀ ਆ, ਉਹ ਹੈ ਟੱਪੀ ਜਾਂਦੇ ਆ ਉਧਰੋਂ। ਅਲੇ ਟਿਫਨ, ਅੱਛਾ ਟਿਫਨ ਚੱਕ ਲਿਆਏ ਤੁਸੀਂ ਹੈਂ? ਹਾਂ ਤੇ ਕਿੰਨੇ ਕਿ ਹਾਏ ਜਸ਼ਨ ਆ ਜ਼ਿਆਦਾ ਛਾਲਾਂ ਮਾਰੀਆਂ ਤੂੰ ਹੁਣ ਵੇਖ ਲੈ, ਹੁਣ ਕਹਿੰਦੇ ਗਿੱਲੇ ਤਾਂ ਹੋਏ ਆ। ਲੈ ਮੈਂ ਤੁਹਾਡੀ ਵੀਡੀਓ ਬਣਾਈ ਤੇ ਮੰਮੀ ਨੂੰ ਦਿਖਾਉਂਗੀ।
ਮੋੜ ਤੱਕ ਗੇੜਾ ਕੱਢ ਕੇ ਆਉਂਦੇ ਆ।
ਨਹੀਂ ਜਾਣਾ ਹੁਣ, ਨਾ ਜਾਇਓ ਪੁੱਤ, ਆ ਕੰਧ ਟੁੱਟਣ ਵਾਲੀ ਹੈ ਇਹਨਾਂ ਦੀ ਜਮਾਂ ਹੀ, ਕਾਹਦਾ ਰਿਸਕ ਲੈਣੀ ਆ? ਆਇਆ ਮੇਰੇ ਪੁੱਤ, ਆ ਜਾ, ਆਇਆ, ਖਾਓ ਪੀਓ। ਉਹ ਪਰਾਂ ਹੈ ਨਹੀਂ, ਉਹ ਤਾਂ ਫੋਨ ਦੇਖੂਗਾ। ਇੱਧਰ ਤੇਰੀ ਮੰਮੀ ਕਹਿੰਦੀ ਗੱਲ ਕਰ ਮੇਰੇ ਨਾਲ। ਤੇ ਮੁੰਡੇ ਰੇ ਗੱਲ ਕਰਤੇ ਮੰਮੀ ਲੈ ਕਹਿੰਦਾ ਬਾਅਦ ਚ ਕਰੂੰਗੀ, ਬਾਅਦ ਚ ਕਰੂੰਗੀ।
ਇਹਨਾਂ ਕਿਹੜਾ ਉਹ ਵਾਲੀ ਗਲੀ ਜਾ ਕੇ ਦੇਖੋ, ਗੋਲ ਗੱਪੇ ਵਾਲਾ ਪਾਣੀ ਬਣਿਆ ਹੋਇਆ।
ਨਹਾਉਣੇ ਬਹਿਣੇ ਨਹੀਂ, ਇਹ ਤਾਂ ਉਹ ਲੱਗਦਾ ਤਾਂ ਚੱਲ ਨਾ ਉਹ ਆ ਕੇ ਸਾਹ ਲੈ ਕੇ ਨਹਾ ਲੈ ਹੁਣ। ਮੈਂ ਕਿਹਾ ਕਿੱਡਾ ਚਾਅ ਚੜਾਈ ਬੈਠੇ ਆ।
ਬੋਲ ਤਾਂ ਦਿਆ ਕਰ। ਓਹੋ, ਸਾਈਕਲ ਨਾ ਸੱਟ ਲੈ ਉੱਤੇ। ਆ ਫੜ ਤੂੰ ਆਪ।
ਹਲ ਆ ਫੜਦਾ ਤੂੰ, ਉਂਗਲ ਕਰ ਦੇ ਅੱਗੇ ਕੈਮਰੇ ਦੇ।
ਚਲੋ ਚੱਲ ਚੱਲ।
ਪੁੱਠਾ ਨਾ ਪੁੱਠਾ ਪੁੱਠਾ, ਸਿੱਧਾ ਸਿੱਧਾ ਵੀ ਆਏ।
ਮੈਂ ਤਾਂ ਕਰ।
ਚੱਲ ਬਸ, ਬਹੁਤ ਹੋ ਗਿਆ।
ਬਿਲਕੁਲ ਵੀ ਨਹੀਂ, ਤੁਸੀਂ ਨਹਾਉਣ ਲਗਾ ਹੀ ਨਹਾ ਰਿਹਾ।
ਮੈਂ ਸ਼ਾਵਰ ਲੈਣ ਨੂੰ ਕਿਹਾ ਸੀ।
ਫਿਰ ਅਸੀਂ ਸ਼ਾਵਰ ਵਾਲਾ ਅਟੈਚਮੈਂਟ ਪਰ ਮੈਂ ਸ਼ਾਵਰ ਬਣਾਇਆ।
ਚਲੋ ਬਸ ਬਸ, ਬਹੁਤ ਆ, ਨਹਾ ਲਓ ਹੁਣ, ਨਹਾ ਲਓ।
ਜਾਓ ਬਣਾ ਲਓ, ਕੱਪੜੇ ਬੰਨ ਕੇ ਰੋਟੀ ਖਾਓ।
ਸਾਈਕਲ ਤੋਂ ਰਹਿ, ਸਾਈਕਲ ਤੇ ਡਿੱਗ ਪੈਣਾ ਸਿੱਧੇ।
ਚਾਹ ਸਾਈਕਲ ਕਰਨੀ ਨਾ ਹੋਏ ਤਾਂ ਆਈਂ ਡਿੱਗ ਪੈਣਾ ਮਾੜੀ ਜਿਹੀ ਉੱਲਣਾ। ਇੱਧਰ ਆ ਜਾ ਹਰਪ੍ਰੀਤ, ਹੋਰ ਤੂੰ ਬਣਾ ਲੇਗਾ।
ਤੈਨੂੰ ਮੇਰੇ ਅੰਦਰੋਂ ਸਾਈਡ
ਇੱਧਰ ਨਾ ਹੋ ਜਾ, ਉਹੀ ਸਾਈਕਲ ਡਿੱਗ ਪਊਗਾ ਉਹੀ। ਆ ਸਾਈਕਲ ਨੇੜੇ ਜਿਹੇ ਨਾਲ ਡਿੱਗ ਪੈਂਦਾ।
ਉਹ ਕੋਈ ਨਹੀਂ, ਮੈਂ ਤਾਂ
ਇੱਧਰ ਤੋਂ ਚੱਕ ਛੱਤ ਛੱਤ ਕਿੰਨੀ ਵੱਜੂ?
ਜੇ ਵਜੇ ਢੂਈ ਤੇ ਵੱਜਿਆ ਫੇਰ ਚੱਕ ਲੇਗਾ।
ਇੱਧਰ ਇੱਧਰ ਹੋ ਜਾ ਬਾਹਰ ਕਰਨੀ ਆ।
ਇਹ ਨਹੀਂ ਆਏ ਸੀ, ਸਾਡੀ ਤਾਂ ਵੀ ਜਾਨ ਪੂਰੀ ਨਹੀਂ ਆ ਗਿਆ, ਸਾਡੀ
ਹੋਰ ਆ ਗਏ ਤਾਂ ਹੁਣ ਹੁਣ ਨਾ ਧੋਤੇ ਹੋਏ। ਹਾਂ, ਮੈਂ ਮਿੱਕਰ ਜਿਹੜਾ ਸੱਚੀ ਸੌ ਕੇ ਗਿੱਲੀ ਕਰ ਲਈ। ਮੱਛੀਆਂ ਵਾਂਗੂ ਫਿਰਦੇ।
ਸਾਰੇ ਸ਼ਹਿਰ 'ਚ ਪਾਣੀ ਇੰਨਾ ਭਰ ਗਿਆ ਵੀ ਬੈਗ ਉੱਥੇ ਰੱਖ ਲਏ ਤੇ ਹੁਣ ਇਹ ਪਹਿਲਾਂ ਉਹ ਦਾਦੀ ਕੋਲੇ ਬੈਠਾ ਸੀ, ਹੁਣ ਪਿਓ ਕੋਲੇ ਆ ਗਿਆ। ਦੋਨੇ ਹਨਾ ਵਿਹਲੇ ਹੈਗੇ ਆ, ਵੀ ਕਰਨ ਵੀ ਕੀ ਵਿਚਾਰੇ ਹਨਾ, ਨਾ ਬਾਹਰ ਜਾ ਸਕਦੇ ਆ। ਫੋਨ ਦੇਖ ਲਿਆ, ਟੀਵੀ ਦੇਖ ਲਿਆ, ਲੜ ਲਏ ਹਨਾ। ਇਹੀ ਵਿਚਾਰਿਆਂ ਨਾਲ ਅੱਜ ਹੋਈ ਆ, ਬੈਗ ਉੱਥੇ ਰਹਿ ਗਏ। ਟੀਚਰਸ ਨੂੰ ਇਹ ਹੋਊਗਾ ਵੀ ਸਾਰੇ ਪਾਣੀ ਭਰ ਜੂਗਾ, ਕਿਤਾਬਾਂ ਨਾ ਖਰਾਬ ਹੋ ਜਾਣ ਹਨਾ। ਤੇ ਅੱਜ ਜਮਾਂ ਵਿਹਲੇ ਸੀ ਸ਼ਾਮ ਨੂੰ।
ਕਈ ਵਾਰੀ ਹਨਾ ਆਪਾਂ ਸੋਚਦੇ ਕੁਛ ਹਾਂ ਤੇ ਹੁੰਦਾ ਕੁਛ ਹੋਰ ਆ। ਮੈਂ ਸਵੇਰੇ ਸੋਚਿਆ ਸੀਗਾ ਵੀ ਟੈਸਟ ਕਰਾ ਕੇ ਲਿਆਉਂਗੀ ਆਪਦੀ ਹਨਾ, ਤੇ ਮੈਂ ਕੁਛ ਨਹੀਂ ਖਾਧਾ ਪੀਤਾ ਹਨਾ। 5 ਵਜੇ ਦੀ ਜੋ ਉੱਠੀ ਹੈਗੀ ਤੇ 7:45 ਵਜੇ ਮੀਂਹ ਵਰ ਗਿਆ। 2-3 ਘੰਟੇ ਭੁੱਖੀ ਵੀ ਰਹੀ। ਇਸ ਤੋਂ ਬਾਅਦ ਫਿਰ ਹਾਰਡਲੀ ਚਾਹ ਬਣਾਈ ਤੇ ਪੀਤੀ ਹਨਾ। ਤੇ ਸੋਚਿਆ ਸੀ ਚਲੋ ਟੈਸਟ ਕਰਾਉਣ ਜਾਊਂਗੀ ਤੇ ਬਾਜ਼ਾਰ ਦੇ 2-4 ਕੰਮ ਹੋਰ ਸੀ ਉਹ ਕਰ ਆਉਂਗੀ ਹਨਾ। ਉੱਥੇ ਹੁੰਦਾ ਉਹੀ ਹੈ ਜੋ ਪਰਮਾਤਮਾ ਨੇ ਸੋਚਿਆ ਹੁੰਦਾ ਹਨਾ। ਆਪਣੇ ਕੋਸ਼ਿਸ਼ ਕਰਨਾ, ਸੋਚਣ ਨਾਲ ਕੁਛ ਨਹੀਂ ਹੁੰਦਾ ਹੈਗਾ ਹਨਾ। ਤੇ ਲਓ ਜੀ, ਇੱਥੇ ਕਰਦੇ ਹੈਗੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।